Hello dosto, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਿਰ ਤੋਂ ਸਵਾਗਤ ਹੈ ਸਾਡੇ ਨਵੇਂ ਵਲੋਗ ਦੇ ਵਿੱਚ। ਹੱਸਦੇ ਰਹੋ, ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਦੋਸਤੋ, ਤੁਸੀਂ ਜੇ ਸੋਚ ਰਹੇ ਹੋਵੋਗੇ ਅੱਜ ਮੈਂ ਇਕੱਲੀ ਵੀਡੀਓ ਹੀ ਆਪਣੇ ਸ਼ੂਟ ਕਰ ਰਹੀ ਹੈਗੀ ਆ, ਕਿਉਂਕਿ ਸਰਬ ਅੱਜ ਗਏ ਹੋਏ ਕੰਮ ਕਿਤੇ ਤੇ ਮੈਂ ਇਸ ਟਾਈਮ ਹੈਗੀ ਆ ਘਰ ਵਿੱਚ ਤੇ ਮੈਂ ਰੋਟੀ ਬਣਾ ਕੇ ਹਟੀ ਹਾਂ ਤੇ ਡੈਡੀ ਨੂੰ ਰੋਟੀ ਖਵਾ ਕੇ ਹਟੀ ਹਾਂ ਤੇ ਇਸ ਟਾਈਮ ਮੈਂ ਵਿਹੜੇ 'ਚ ਖੜੀ ਹਾਂ ਤੇ ਮੈਂ ਵਿਹੜਾ ਥੋੜ੍ਹਾ ਮਤਲਬ ਕਿ ਇਹ ਧੁੱਪ ਬਹੁਤ ਜ਼ਿਆਦਾ ਹੈਗੀ ਵਿਹੜੇ ਦੇ ਵਿੱਚ ਤੇ ਮੈਂ ਹੁਣ ਇਸ ਟਾਈਮ ਅੰਦਰ ਜਾ ਰਹੀ ਹਾਂ ਕਿਉਂਕਿ ਬਾਹਰ ਅੰਦਰ ਬੜਾ ਹਨੇਰਾ ਹਨੇਰਾ ਆ ਰਿਹਾ ਸੀਗਾ। ਮੈਂ ਚਲੋ ਬਾਹਰ ਜਾ ਕੇ ਵੀਡੀਓ ਸ਼ੂਟ ਕਰਦੀ ਹਾਂ। ਪਹਿਲਾਂ ਵੀਡੀਓ ਚਲੋ ਬਾਹਰ ਤੋਂ ਹੀ ਸਟਾਰਟਿੰਗ ਕਰਦੀ ਹਾਂ ਮੈਂ। ਤੇ ਮੈਂ ਦੇਖੇ ਸੀਗੇ ਇੱਥੇ ਨਾ ਦੋ ਕੁ ਅਮਰੂਦ ਲੱਗੇ ਹੋਏ ਹੈਗੇ ਆ ਤੇ ਅਮਰੂਦ ਤੋੜਨੇ ਆ ਮੈਂ ਥੋੜ੍ਹੇ ਜਿੰਨੇ ਤੇ ਫਿਰ ਆਪਾਂ ਅਮਰੂਦ ਖਾਵਾਂਗੇ ਦੁਪਹਿਰ ਨੂੰ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਕਿ ਹੁਣ ਆੜੂਆਂ ਦਾ ਖਤਮ ਹੋ ਗਿਆ ਸੀਜ਼ਨ, ਹੁਣ ਆੜੂ ਤਾਂ ਹੋ ਗਏ ਖਤਮ ਸਾਡੇ, ਹੁਣ ਹੁਣ ਸ਼ੁਰੂ ਹੋ ਗਏ ਹੋਈ ਸ਼ੁਰੂਆਤ ਇਹਨਾਂ ਦੀ ਅਮਰੂਦਾਂ ਦੀ, ਠੀਕ ਹੈ ਨਾ। ਹੁਣ ਜਿਹੜਾ ਘਰ ਦਾ ਫਰੂਟ ਆਪਾਂ ਅਮਰੂਦ ਖਾਵਾਂ ਕਰਾਂਗੇ ਤੇ ਦੱਸੀ ਦੱਸਾਂਗੇ ਤੁਹਾਨੂੰ ਅੱਜ ਆਪਣੀ ਵੀਡੀਓ ਦੇ ਵਿੱਚ ਅੱਜ ਮੈਂ ਕੀ ਕੁਛ ਕਰਨ ਵਾਲੀ ਹਾਂ। ਤੁਸੀਂ ਮੇਰੇ ਨਾਲ ਇਸ ਤਰ੍ਹਾਂ ਬਣੇ ਰਹਿਣਾ ਜੀ, ਮੇਰਾ ਸਾਥ ਦੇਣਾ ਜੀ। ਓਕੇ ਜੀ, ਆਪਾਂ ਫਿਰ ਤੁਹਾਨੂੰ ਹੁਣ ਮਿਲਦੇ ਹਾਂ ਬਾਅਦ ਵਿੱਚ। ਹੁਣੀ ਸਹਿਜ ਹੁਣੀ ਆ ਗਏ ਆ, ਹਰਮਨ, ਸਹਿਜ ਸਤਿ ਸ਼੍ਰੀ ਅਕਾਲ ਬੁਲਾ ਲਈ ਮੈਨੂੰ ਹਣ। ਹਾਏ, ਪਤਾ ਲੱਗ ਗਿਆ ਤੈਨੂੰ ਸਾਰਿਆਂ ਨੂੰ? ਇੱਧਰ ਦੇ।
ਹਾਏ।
ਉਹ ਤੂੰ ਕੌਣ ਹੈਗਾ? ਕੁੜੀ ਬਣੀ ਅੱਜ?
ਨਹੀਂ, ਸਿਰ ਧੋਤਾ ਹੈ।
ਹਾਂ, ਕੌਣ ਆ ਫਿਰ? ਸਿਰ ਧੋਤਾ, ਫਿਰ ਕੀ ਬਣਾ ਤੂੰ ਫਿਰ? ਕੁੜੀ ਹੈ ਕਿ ਮੁੰਡਾ ਵਾ? ਦੱਸੀ ਕੀ ਆ?
ਮੁੰਡਾ, ਮੁੰਡਾ ਹੈ।
ਮੁੰਡਾ ਨਹੀਂ, ਮੁੰਡਾ।
ਆ ਦੇਖੋ ਮੇਰਾ ਕੰਮ ਇੱਧਰ।
ਇੱਧਰ ਤਾਂ ਆ, ਅੱਗੇ ਤਾਂ ਆ, ਕੈਮਰੇ ਦੇ ਅੱਗੇ। ਅੱਛਾ, ਆ ਲੱਗਦਾ ਨਹੀਂ ਹੁੰਦਾ ਹੈਗਾ।
ਮਾਮੀ, ਮਾਮੀ, ਮਾਮੂ ਕਿੱਥੇ ਹੈ?
ਮਾਮੂ ਜੀ ਗਏ, ਮਾਮੂ ਜੀ ਅੱਜ ਕੰਮ ਗਏ ਆ।
ਅੱਛਾ।
ਹੂੰ, ਉਹ ਆ ਦੇ ਆ, ਇਹਦੇ ਕੰਮ ਪੁੱਠੇ ਪੁੱਠੇ ਕੰਮ, ਇਹਦੇ ਕੰਮ ਇਹੀ ਹੁੰਦੇ ਆ। ਉਹ ਜਿਹੜੀ ਬਾਜੀ ਪੈਣੀ ਪਿਛਲੇ ਪਾਸੇ ਨੂੰ। ਟਿਕ ਕੇ ਬੈਠੋ, ਟਿਕ ਕੇ ਬੈਠੋ, ਥੱਲੇ ਬੈਠੋ। ਕਿਹੜੇ ਕੀ ਖਾਣਾ ਤੁਸੀਂ ਹੁਣ?
ਅਸੀਂ ਨਹੀਂ,
ਦਾਲ ਚੌਲ ਬਣਾਏ, ਖਾਣੇ? ਨਹੀਂ ਖਾਣੇ? ਹਾਏ, ਬੋਰ ਹੋਏ ਖਾ ਕੇ। ਰੋਟੀ ਖਾਣੀ ਫਿਰ ਦਾਲ ਨਾਲ?
ਨਹੀਂ,
ਸਬਜ਼ੀ ਖਾਣੀ, ਮਿਕਸ ਸਬਜ਼ੀ,
mango shake,
mango shake.
Mango shake ਪੀਣਾ ਹੈ।
ਅੱਛਾ, ਮੈਂਗੋ ਕੱਲਾ ਖਾਓ।
ਅੱਛਾ।
ਹਾਂ, ਮੈਂਗੋ ਜ਼ਿਆਦਾ ਸਵਾਦ ਲੱਗਦਾ ਘਰ ਦਾ। ਇੱਕ ਮੈਂਗੋ ਤੋੜਿਆ ਸੀ ਨਾ ਅਸੀਂ ਇੱਥੇ ਆਪਣੇ, ਹਨਾ, ਪਿੱਛੇ ਹੋਇਆ ਸੀ ਨਾ ਮੈਂਗੋ, ਦੇਖਿਆ ਸੀ ਨਾ ਤੂੰ ਪਿੱਛੇ ਇੱਥੇ, ਹਨਾ?
ਯੈਲੋ ਥੋੜਾ ਪੀਲਾ ਪੀਲਾ ਸੀ।
ਆਹੋ, ਪੀਲਾ ਪੀਲਾ ਸੀਗਾ ਨਾ ਥੋੜਾ ਜਿੰਨਾ, ਹੁਣ ਪੱਕ ਗਿਆ ਹੋਇਆ, ਉਹ ਖਾਵਾਂਗੇ ਅੱਜ ਆਪਾਂ।
ਇੱਕ ਮਿੰਟ ਮੰਮਾ, ਹਮ ਕਦੇ ਹਮ ਕਿੱਥੇ ਕਦੀ ਕਦੀ ਕਦੀ
ਮੰਮੀ ਉਹ ਬੱਲੇ ਤੁਹਾਡੇ, ਕਹਿੰਦਾ ਮੰਮੀ ਨੇ ਮੈਨੂੰ ਕਦੀ ਨਹੀਂ ਅੰਬ ਦਿੱਤੇ। ਜਦੋਂ ਅੰਬ ਸਟਾਰਟਿੰਗ ਹੋਏ ਸੀ ਨਾ, ਢਾਈ ਢਾਈ ਸੌ ਰੁਪਏ ਕਿੱਲੋ ਸੀ ਨਾ ਉਦੋਂ, ਉਦੋਂ ਤੇਰੀ ਮੰਮੀ ਨੇ ਅੰਬ ਖਵਾਏ ਆ। ਉਦੋਂ ਤੂੰ ਕਹਿੰਦਾ ਸੀ ਮੰਮੀ ਅੰਬ ਦਵਾਂਗੇ ਮੈਂ ਸਕੂਲ ਜਾਊਂਗਾ, ਤੁਸੀਂ ਮੇਰੇ ਵਾਸਤੇ ਕੀ ਲੈ ਕੇ ਆਉਂਗੇ? ਇਹੀ ਕਹਿੰਦਾ ਸੀ ਨਾ ਤੂੰ ਸਵੇਰੇ ਉੱਠ ਕੇ, ਮੈਂ ਫੇਰ ਸਕੂਲ ਜਾਊਂਗਾ, ਤੁਸੀਂ ਮੇਰੇ ਵਾਸਤੇ ਮੈਂਗੋ ਲੈ ਕੇ ਆਉਂਗੇ, ਏਦਾਂ ਕਹਿੰਦਾ ਸੀ ਨਾ ਤੂੰ, ਹੈਂ?
ਆ ਕਿਹਦਾ ਪੈਸਾ ਪਿਆ ਹੈ? ਆ
ਲੋ ਜੀ, ਅਸੀਂ ਰੋਟੀ ਖਾਣੀ ਸ਼ੁਰੂ ਕਰ ਦਿੱਤੀ ਹੈ, ਰੋਟੀ ਖਾਣੇ ਪਏ ਆ ਤੇ ਇੱਧਰ ਜੀ ਜਿੱਦ ਕਰਕੇ ਬੈਠਾ ਕਿ ਮੈਂ ਮੈਂਗੋ ਹੀ ਖਾਣਾ, ਮੈਂ ਰੋਟੀ ਨਹੀਂ ਖਾਣੀ। ਆ ਲਓ ਜੀ, ਖਾਓ ਮੈਂਗੋ। ਹਾਂ, ਆ ਗਿਆ ਮੈਂਗੋ, ਚਲੋ ਖਾਓ ਹੁਣ। ਲਬੇੜਨੇ ਨਹੀਂ, ਹੱਥ ਨਹੀਂ ਲਬੇੜਨੇ ਆਪਣੇ, ਆਰਾਮ ਨਾਲ ਖਾਣਾ। ਅੱਛਾ, ਚਮਚੇ ਨਾਲ ਖਾ ਲਾ ਚੱਲ ਫਿਰ, ਠੀਕ ਹੈ?
ਦਿਓ ਬਾਜੀ ਦਾ ਕੱਪੜਾ ਜੀ।
ਠੀਕ ਹੈ ਸਹਿਜ, ਦੇਖ ਤਾਂ ਮਿੱਠਾ ਵਾ, ਖਾ ਕੇ ਵੇਖਦਾ ਸੀ। ਲੈ ਪਹਿਲਾਂ ਖਾ ਤਾਂ ਲੈ, ਪਹਿਲਾਂ ਕਹਿੰਦਾ ਮਿੱਠਾ ਹੀ ਆ, ਕਹਿੰਦਾ ਮਿੱਠਾ।
ਮਿੱਠਾ ਚੱਲ ਸਵਾ ਬਹੁਤ ਮਿੱਠਾ ਕਹਿੰਦਾ। ਉਹ ਦੀਦੀ ਨੂੰ ਵੀ ਦੇ ਦੇ ਥੋੜਾ ਜਿਹਾ, ਮੂੰਹ 'ਚ ਪਾਂਡਾ ਦੇ ਦੇ ਲਓ। ਚਲੋ ਠੀਕ ਆ, ਆਪਾਂ ਰੋਟੀ ਖਾਂਦੇ ਆ, ਫਿਰ ਤੁਹਾਨੂੰ ਬਾਅਦ ਚ ਮਿਲਦੇ ਹਾਂ, ਠੀਕ ਹੈ। ਲੰਗਰ ਪਾਣੀ ਛਕ ਕੇ ਫਿਰ ਅੰਬ ਖਾ ਕੇ ਤੇ ਇਹ ਮਹਾਰਾਜ ਜੀ ਦੋਨੇ ਜਾਣੇ ਹੁਣ ਆ ਖੇਡੀ ਜਾਂਦੇ ਪਏ ਤੇ ਇਹਨਾਂ ਨੇ ਸਰਾਣੇ ਸਾਰੇ ਪਾਸੇ ਖਿਲਾਰ ਦਿੱਤੇ ਆ। ਤੇ ਉਹ ਵੇਖੋ ਟੱਪਣ ਡਿਆ ਸੀ ਇੱਧਰਲੇ ਮੰਜੇ ਤੋਂ ਉੱਧਰ, ਇੱਧਰਲੇ ਮੰਜੇ ਤੋਂ ਉੱਧਰ, ਹਨਾ? ਇਹ ਕੁਛ ਕਰਨ ਡੇ ਸੀ ਨਾ ਤੁਸੀਂ। ਹੁਣ ਹੁਣ ਮੈਂ ਲਾਗੇ ਬੈਠੀ ਤੇ ਹੁਣ ਟਿੱਕੇ ਬੈਠੇ ਇਹ। ਆਹ ਵੇਖੋ, ਤੈਨੂੰ ਕੀ ਹੋ ਗਿਆ ਹੁਣ? ਸੋਇਆ ਹੁਣ ਨੀਂਦਰ ਆਉਣ ਡਈ ਦਾ। A B C ਚਲੋ
A A B C D E F G. One two one two one two one two.
ਉਹ ਤੇ ਐਂਡ ਬੋਲਣਾ ਥੋੜਾ ਹੁੰਦਾ ਵਿੱਚ।
A B C D F G H I J K L M N O P L M N O P Q R S T U V W Y Z.
ਚਲੋ ਜੀ, ਆ ਵੇਖੋ ਜੀ, ਇਹਨਾਂ ਦੀ ਮਸਤੀ ਨਹੀਂ ਖਤਮ ਹੁੰਦੀ ਅਜੇ ਤੱਕ ਵੀ। ਹੁਣ ਕਿੱਥੇ ਚੱਲੇ ਤੁਸੀਂ?
Four.
ਘਰ ਇੱਥੇ ਰਹਿ ਲਓ। ਉਹ ਵੇਖ ਫੁੱਲਾਂ ਦੀ ਵੈਰਨ, ਫੁੱਲ ਤੋੜਨੇ ਸ਼ੁਰੂ ਕਰਤੇ ਤੂੰ। ਫੁੱਲ ਮਾੜੇ ਮੋਟੇ ਜਿਹੜੇ ਹੋਣ ਲੱਗੇ ਉਹ ਰਹਿੰਦੇ, ਹੋ ਲੈਂਦੇ ਉਹਨਾਂ ਨੂੰ ਵਿਚਾਰਿਆਂ ਨੂੰ। ਉਹ ਜੀ ਹੁਣ ਸਹਿਜ ਹੁਣੀ ਚੱਲੇ, ਰੌਣਕਾਂ ਹੁਣ ਇੱਧਰੋਂ, ਠੀਕ ਹੈ। ਰੌਣਕਾਂ ਲਾਈਆਂ ਹੋਈਆਂ ਸੀ ਮੇਰੇ ਕੋਲ ਇਹਨਾਂ ਨੇ। ਸਹਿਜ ਬਾਏ ਕਰ ਦੇਣ ਗਾਇਸ ਨੂੰ। ਕੀ ਕਹਿੰਦਾ ਹੁੰਦਾ, ਕਿੱਦਾਂ ਕਹਿੰਦਾ, ਕੀ ਕਹਿੰਦਾ ਹੁੰਦਾ, ਦੱਸੀ ਇੱਧਰ।
Bye bye. Bye bye guys.
Bye guys. ਮੈਨੂੰ ਸ਼ੌਂਕ ਚੜ ਗਿਆ ਕਿ ਸੇਵੀਆਂ ਵੱਟਣ ਦਾ, ਤੇ ਮੈਂ ਮੈਦੇ ਨੂੰ ਛਾਣ ਕੇ ਲੈ ਕੇ ਆਂਦਾ ਵਾ ਇੱਥੇ, ਤੇ ਹੌਲੀ ਹੌਲੀ ਇਹ 'ਚ ਮੈਦਾ ਆਪਾਂ ਗੋਵਾਂਗੇ ਤਾਂ ਫਿਰ ਆਪਾਂ ਵੱਟਾਂਗੇ ਸੇਵੀਆਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਮੈਦੇ ਨੂੰ ਗੋਲਾਂਗੇ, ਕਿਉਂਕਿ ਇਹਦਾ ਟਾਈਟ ਰੱਖਣਾ ਪੈਂਦਾ ਥੋੜ੍ਹਾ ਜਿਹਾ। ਕਿਹਨੂੰ ਕਿਹਨੂੰ ਸੇਵੀਆਂ ਵੱਟਣ ਦਾ ਸ਼ੌਂਕ ਹੈ, ਕਮੈਂਟ ਕਰਕੇ ਦੱਸਿਓ ਮੈਨੂੰ। ਮੇਰਾ ਦਿਲ ਕਰਦਾ ਪਿਆ ਸੀਗਾ ਕਿ ਸੇਵੀਆਂ ਵੱਟਾਂ ਅਤੇ ਬਾਅਦ 'ਚੋਂ ਖਾਵਾਂਗੇ, ਤੇ ਇਕੱਠੀਆਂ ਹੋ ਜਾਣਗੀਆਂ ਥੋੜ੍ਹੀਆਂ। ਥੋੜ੍ਹਾ ਆਟਾ ਮੈਂ ਗੋਇਆ ਕਿਉਂਕਿ ਮੈਂ ਇਕੱਲੀ ਨੇ ਅੱਜ ਕੀਤਾ, ਮੰਮੀ ਅੱਜ ਸ਼ੋਪ 'ਤੇ ਆ, ਤੁਹਾਨੂੰ ਦੱਸਿਆ ਹੀ ਆ ਕਿ ਸਰਬ ਗਏ ਹੋਏ ਆ, ਇਸ ਮੰਮੀ ਘਰ ਨਹੀਂ ਹੈਗਾ। ਜਿੰਨਾ ਕੁ ਮਤਲਬ ਥੋੜ੍ਹਾ ਜਿੰਨਾ ਹੋਏਗਾ ਵੱਟ ਹੋਣਗੀਆਂ ਸੇਵੀਆਂ, ਉਹਨਾਂ ਕੁ ਮੈਂ ਗੋਲਿਆ ਆਟਾ। ਲਓ ਜੀ, ਆਟਾ ਆਪਾਂ ਗੋਲਿਆ ਹੈਗਾ। ਹੁਣ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਆਪਾਂ ਪਹਿਲਾਂ ਇਹਦੀ ਉਹ ਕੀ ਬੋਲ ਹੁੰਦੇ ਆ, ਲੰਮੇ ਲੰਮੇ ਕਰਕੇ ਸੇੜ ਵਟਾਂਗੇ। ਸੇੜ ਹੀ ਬੋਲਦੇ ਹੁੰਦੇ, ਕੀ ਬੋਲਦੇ ਹੁੰਦੇ? ਆਪਾਂ ਸਟਾਰਟਿੰਗ ਕਰਤੀ ਵੱਟਣੀ ਮੈਂ ਉਦੋਂ ਹੌਲੀ ਹੌਲੀ। ਲਓ ਜੀ, ਆਪਾਂ ਹੁਣ ਸੇਵੀਆਂ ਵੱਟ ਲਈਆਂ ਹੋਈਆਂ ਤੇ ਸੁੱਕਣੇ ਪਾ ਦਿੱਤੀਆਂ, ਖਿਲਾਰ ਦਿੱਤੀਆਂ। ਆਹ ਦੇਖੋ ਜੀ, ਇੱਧਰ ਕੁਛ ਪਾਤੀਆਂ, ਕੁਛ ਇੱਥੇ ਪਾ ਦਿੱਤੀਆਂ। ਤੇ ਹੁਣ ਆਪਾਂ ਹੁੰਨੇ ਆ ਸਬਜ਼ੀ ਵੱਲ। ਟਾਈਮ ਹੋ ਗਿਆ ਸਵਾ ਪੰਜ ਹੁਣ ਸ਼ਾਮ ਦੇ, ਤੇ ਸਬਜ਼ੀ ਵੱਲ ਹੋਈਏ। ਆਪਾਂ ਬਣਾਉਣੀਆਂ ਅੱਜ ਭਿੰਡੀਆਂ ਭਰ ਕੇ, ਨਾਲੇ ਬਣਾਉਣੇ ਟਿੰਡੇ ਭਰ ਕੇ। ਠੀਕ ਆ, ਮਸਾਲਾ ਤਿਆਰ ਕਰ ਲਿਆ ਹੈ। ਮਸਾਲਾ ਜਿਹੜਾ ਸਾਰਾ ਆਪਾਂ ਹਲਦੀ, ਲੂਣ ਵਿੱਚ ਗਰਮ ਮਸਾਲਾ ਜਿਹੜਾ ਹੁੰਦਾ ਆਪਾਂ ਪਾ ਕੇ ਤੇ ਆਪਾਂ ਇਹਨਾਂ ਵਿੱਚ ਭਰ ਦਾਂਗੇ। ਚੀਰੇ ਦਿੱਤੇ ਹੋਏ ਆ।
ਤੇ ਇਹਨਾਂ ਨੂੰ ਭਰ ਕੇ ਫਿਰ ਬਣਾਵਾਂਗੇ, ਤੇ ਕਿਉਂਕਿ ਸ਼ਾਮ ਦਾ ਟਾਈਮ ਹੋ ਗਿਆ, ਸਬਜ਼ੀ ਦਾ ਟਾਈਮ, ਤੇ ਹੁਣ ਸ਼ਾਮ ਦੀ ਰੋਟੀ ਪਾਣੀ ਤਿਆਰ ਕਰਨਾ। ਤੇ ਬਾਹਰ ਮੌਸਮ ਦੇਖੋ ਹੁਣ ਥੋੜ੍ਹਾ ਜਿੰਨਾ ਜਿਹੜਾ ਬਾਹਰ ਮੌਸਮ ਝੜ ਜਿਹਾ ਹੋ ਗਿਆ, ਥੋੜ੍ਹੀ ਹਵਾ ਚੱਲਣ ਡਈ ਆ ਤੇ ਲਾਈਟ ਚਲ ਗਈ ਆ। ਤੇ ਮੈਂ ਚੱਲ ਲਾਈਟ ਹੁੰਦੀ ਤੇ ਮੈਂ ਪਾਣੀ ਪੂਣੀ ਭਰ ਲੈਣਾ ਸੀਗਾ। ਚਲੋ ਕੋਈ ਗੱਲ ਨਹੀਂ, ਆ ਹੀ ਜਾਏਗੀ। ਚਲੋ ਵੇਖਦੇ ਮੀਂਹ ਪੈਂਦਾ ਕਿ ਨਹੀਂ ਪੈਂਦਾ। ਚਲੋ ਪਹਿਲਾਂ ਫਟਾਫਟ ਆਪਾਂ ਕੰਮ ਮੁਕਾ ਦਈਏ, ਇਹਨੂੰ ਭਰ ਲੈਂਦੇ, ਸਬਜ਼ੀ ਬਣਾਈਏ ਫਿਰ। ਸਰਬ ਆ ਚੁੱਕੇ ਆ ਜੀ, ਦੇਖ ਸਕਦੇ ਹੋ ਤੁਸੀਂ। ਤੇ ਥਕਾਵਟ ਹੋ ਗਈ ਤੁਹਾਨੂੰ?
ਨਾ, ਬਿਲਕੁਲ ਨਹੀਂ, ਕੋਈ ਥਕਾਵਟ ਨਹੀਂ, ਕਿਉਂਕਿ ਮੌਸਮ ਠੰਡਾ ਹੋ ਗਿਆ ਅੱਜ।
ਅੱਜ ਮੌਸਮ ਠੰਡਾ ਹੋ ਗਿਆ। ਕਿੱਥੇ ਮੀਂਹ ਪੈਂਦਾ ਪਿਆ ਸੀਗਾ?
ਭੋਗਪੁਰ।
ਅੱਛਾ।
ਭੋਗਪੁਰ ਤੋਂ ਲੈ ਕੇ ਟਾਂਡੇ ਤੱਕ ਮੀਂਹ ਪਿਆ।
ਅੱਛਾ।
ਹਮ, ਮੇਰੇ ਬੂਟ ਗਿੱਲੇ ਹੋ ਗਏ, ਪਰ
ਅੱਛਾ,
ਮੇਰੇ ਕੱਪੜੇ ਵੀ ਗਿੱਲੇ ਹੋ ਗਏ ਸੀਗੇ ਥੋੜੇ ਥੋੜੇ, ਸੁੱਕ ਗਏ ਹਵਾ 'ਚ।
ਹਵਾ ਸੁੱਕ ਗਏ ਨਾ।
ਮੌਸਮ ਬਹੁਤ ਵਧੀਆ ਹੋ ਗਿਆ ਪਰ।
ਹਾਂ, ਬੱਤੀ ਹੈ ਨਹੀਂ ਆਪਣੇ।
ਹਾਂ, ਅੱਛਾ।
ਆਹੋ, ਮੈਂ ਮੋਟਰ ਪਾਉਣ ਹੁਣ ਜਲ ਗਈ ਲਾਈਟ, ਮੌਸਮ ਖਰਾਬ ਹੋਇਆ ਲਾਈਟ ਚਲ ਗਈ।
ਕੀ ਹੋਇਆ?
ਪਰ ਇੰਨਾ ਮੌਸਮ ਖਰਾਬ ਵੀ ਨਹੀਂ ਹੋਇਆ, ਪਰ ਫਿਰ ਵੀ ਲਾਈਟ ਚਲ ਗਈ।
ਹਾਂ, ਆ ਜਾਓਗੇ, ਆ ਜਾਓਗੇ, ਆ ਜਾਓਗੇ, ਲਾਈਟ ਜ਼ਰੂਰ ਆਊਗੀ।
ਚਲੋ ਫਿਰ ਤੁਸੀਂ ਬੈਠੋ, ਮੈਂ ਤੁਹਾਨੂੰ ਨਿੰਬੂ ਪਾਣੀ ਦਿੰਨੀ ਆ।
ਹਾਂ, ਮੌਸਮ ਠੰਡਾ ਹੋ ਗਿਆ, ਫਿਰ ਵੀ ਆਪਾਂ ਨਿੰਬੂ ਪਾਣੀ ਜ਼ਰੂਰ ਪੀਵਾਂਗੇ। ਰਾਤ ਦੀ ਰੋਟੀ ਬਣ ਕੇ ਆ ਗਈ ਹੈ ਜੀ, ਟਿੰਡੇ ਤਲ ਕੇ ਆ ਗਏ, ਭਿੰਡੀਆਂ ਤਲ ਕੇ ਆ ਗਈਆਂ, ਤੇ ਆਪਾਂ ਹੁਣ ਵੀਡੀਓ ਤੇ ਐਂਡ ਕਰਨ ਜਾ ਰਹੇ ਹਾਂ ਜੀ। ਇੱਥੇ ਹਨੇਰਾ ਪੈ ਗਿਆ ਹੋਇਆ ਬਾਹਰ, ਉਹ ਦੇਖੋ ਜੀ ਬਾਹਰ ਹਨੇਰਾ, ਤੇ ਆਪਾਂ ਵੀਡੀਓ ਤੇ ਐਂਡ ਕਰ ਦਈਏ ਇੱਥੇ।
ਹਾਂਜੀ, ਵੀਡੀਓ ਐਂਡ ਕਰਨ ਜਾ ਰਹੇ। ਸਾਡਾ ਉਹੀ ਸੁਨੇਹਾ ਜਿਹੜਾ ਅਸੀਂ ਹਰ ਵੀਡੀਓ ਦਿੰਦੇ ਹੁੰਦੇ ਆਪਣੀ ਜੀ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਦੇ ਨਾਲ ਪਿਆਰ ਕਰੋ, ਘਰ ਦੇ ਬੱਚਿਆਂ ਦੇ ਨਾਲ ਪੰਜਾਬੀ ਬੋਲਿਆ ਕਰੋ।
ਸਾਂਭ ਕੇ ਰੱਖੋ, ਪਿਆਰ ਕਰੋ
ਤੇ ਆਪਾਂ ਇੱਕ ਹੋਰ ਸੁਨੇਹਾ ਦੇਈਦਾ ਹੁੰਦਾ ਜਿਹੜਾ ਕਿ ਨਸ਼ਾ ਦਰਿਆ ਵਗ ਰਿਹਾ ਉਸ ਨੂੰ ਨੱਥ ਪਾਈ ਜਾਵੇ।
ਨਸ਼ਿਆਂ ਦਾ,
ਤੇ ਆਪਾਂ ਨਾਰਾ ਲਾਈਦਾ, ਜਾਗੋ ਪੰਜਾਬੀਓ, ਨਸ਼ਾ ਤਿਆਗੋ ਪੰਜਾਬੀਓ।
ਨਸ਼ਾ ਤਿਆਗੋ ਪੰਜਾਬੀਓ।
ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੋਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਤੁਹਾਨੂੰ ਨਵੇਂ ਵਲੋਗ ਦੇ ਨਾਲ, ਔਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।